ਜੀ ਦੋਸਤੋ ਸਾਰਿਆਂ ਤੋਂ ਪਹਿਲਾਂ ਤਾਂ ਆਹ ਵੀਡੀਓ ਚੈੱਕ ਕਰੋ ਤੇ ਇੱਕ ਗੱਲ ਹੋਰ ਸੁਣ ਲਓ ਮੇਰੀ ਮੈਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ ਪਰ ਮੈਨੂੰ ਅੱਜ ਕਹਿਣਾ ਪਊਗਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ ਮੈਂ ਵੀ ਜ਼ਿਮੀਦਾਰ ਪਰਿਵਾਰ ਤੋਂ ਬਿਲੋਂਗ ਕਰਦਾ ਠੀਕ ਹੈ ਨਾ ਪਰ ਅੱਜ ਕੱਲ ਮੈਂ ਇੱਕ ਗੱਲ ਸੱਚੀ ਕਹੂੰਗਾ ਭਾਵੇਂ ਸਾਡੇ ਜੱਟ ਸਿੱਖਾਂ ਨੂੰ ਮਿਰਚਾਂ ਲੱਗਣ ਤੇ ਭਾਵੇਂ ਉਹਨਾਂ ਦੇ ਫੋੜੇ ਹੋ ਜਾਣ ਤੇ ਭਾਵੇਂ ਉਹਨਾਂ ਦੇ ਤਨੂਣੇ ਲਾਣ ਤੇ ਮੈਨੂੰ ਨਹੀਂ ਮਤਲਬ ਹੈ ਮੈਂ ਵੀ ਜੱਟ ਸੱਕ ਫੈਮਿਲੀ ਤੋਂ ਆ ਪਰ ਮੈਂ ਅੱਜ ਕਹਿੰਦਾ ਵੀ ਜਿੰਨਾ ਗੰਦ ਸਾਡੀ ਕਾਸਟ ਨੇ ਅੱਜ ਕੱਲ ਸੋਸ਼ਲ ਮੀਡੀਆ ਤੇ ਕੰਜਰ ਘਾੜ ਚ ਪਾਇਆ ਨਾ ਜਿੰਨਾ ਅਸੀਂ ਸਾਡੇ ਜੱਟਾਂ ਦੀਆਂ ਕੁੜੀਆਂ ਨੇ ਗੰਦ ਪਾਇਆ ਉਹਨਾਂ ਉਹਨਾਂ ਨੇ ਨਹੀਂ ਪਾਇਆ ਜਿਨ੍ਹਾਂ ਨੂੰ ਤੁਸੀਂ ਪੰਡਾ ਚ ਮੱਜਬਹੀ ਸਿੱਖ ਕਹਿੰਦੇ ਆ ਜਾਂ ਤੁਸੀਂ ਤੁਸੀਂ ਤਾਂ ਬਹੁਤ ਉੱਠੇ ਨਾਮ ਲੈ ਕੇ ਬਣਾਉਂਦੇ ਆ ਅਸੀਂ ਤਾਂ ਇੱਜ਼ਤ ਕਰਦੇ ਸਭ ਦੀ ਰਵਦਾਸੀਆ ਭਾਈਚਾਰਾ ਹੋਵੇ ਤੇ ਭਾਵੇਂ ਭਾਈਚਾਰਾ ਮੱਜ ਮੱਜ ਹਬੀ ਮੈਂ ਮੱਜ ਵੀ ਨਹੀਂ ਕਹੂੰ ਮੱਜ ਹਬੀ ਸਿੱਖਾਂ ਦਾ ਹੋਵੇ ਠੀਕ ਹੈ ਨਾ ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਦੀ ਖਣੀ ਇੱਥੇ ਈ ਕੋਈ ਨਹੀਂ ਉਹਨਾਂ ਦੀਆਂ ਵੀਡੀਓ ਨਹੀਂ ਇੰਨੀਆਂ ਆਉਂਦੀਆਂ ਸੋਸ਼ਲ ਮੀਡੀਆ ਤੇ ਉਹ ਫਿਰ ਵੀ ਆਪਣੀ ਅਜਿੱਤ ਢੱਕੀ ਬੈਠਣਾ ਜਿਨ੍ਹਾਂ ਨੂੰ ਤੁਸੀਂ ਐਵੇਂ ਹੀ ਸਮਝਦੇ ਆ ਜੱਟੋ ਆ ਤੁਹਾਡੇ ਘਰਾਣੇ ਦੀਆਂ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਤੁਹਾਡੇ ਘਰਾਣੇ ਦੀਆਂ ਕੁੜੀਆਂ ਨੇ ਗੰਦ ਪਾਇਆ ਦੁਨੀਆਂ ਵੀ ਰੀਲਾਂ ਤੇ ਟੱਪ ਨੱਚ ਕੇ ਭੰਗੜੇ ਪਾਉਂਦੀਆਂ ਇਹ ਸਭ ਤੁਹਾਡੇ ਘਰਾਣੇ ਦੀਆਂ ਸਭ ਜੱਟੀਆਂ ਆਪਣੇ ਆਪ ਨੂੰ ਉੱਚੇ ਘਰਾਣੇ ਦੀਆਂ ਦੱਸਣ ਵਾਲੀਆਂ ਔਰਤਾਂ ਇਹ ਕੈਨੇਡਾ ਦੇ ਵਿੱਚ 100 ਤੋਂ 30% ਬੁੜੀਆਂ ਸਿਰਟਾਂ ਵੀ ਪਿੰਦੀਆਂ ਜੱਟਾਂ ਦੀਆਂ ਠੀਕ ਹੈ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਦੋਸਤੋ ਜੇ ਤੁਹਾਨੂੰ ਜਾ ਕੇ ਸ਼ਰਮਾ ਵੀ ਲੰਮਦੀਆਂ ਤੇ ਨੈਟ ਤੇ ਤਾਂ ਜਿਹੜਾ ਭਾਈ ਸਾਹਿਬ ਦਾ ਤੁਹਾਨੂੰ ਵਿਚਾਰ ਜਿਹੜੇ ਰੱਖੇ ਨੇ ਉਹ ਤੁਹਾਨੂੰ ਕਿਵੇਂ ਲੱਗੇ ਆ ਕਮੈਂਟ ਜਰੂਰ ਕਰਿਓ ਜਾਂ ਕੋਈ ਮਗਰ ਨਹੀਂ ਇਸੇ ਮਗਰ ਕੋਸ਼ਿਸ਼ ਕਿਸੇ ਮਗਰ ਕੋਸ਼ਿਸ਼ ਇਹ ਸਾਰੀਆਂ ਜੱਟ ਸਿੱਖ ਪਰਿਵਾਰ ਚੋਂ ਆ ਸਭ ਤੋਂ ਵੱਧ ਗੰਦ ਇਹਨਾਂ ਦਾ ਹੀ ਪਾਇਆ ਵਾ ਭਾਵੇਂ ਉਹ ਪੰਜਾਬ ਚ ਰਹਿੰਦੀਆਂ ਨੇ ਤੇ ਭਾਵੇਂ ਕੈਨੇਡਾ ਚ ਰਹਿੰਦੀਆਂ ਸਭ ਤੋਂ ਵੱਧ ਗੰਦ ਹੀ ਵਾਕਈ ਸਹੀ ਹੈ ਇੱਕ ਘਰਾਣੇ ਵਾਲਿਆਂ ਦਾ ਪਾਇਆ ਜਿਹੜੀਆਂ ਕੰਨੀਆਂ ਅਸੀਂ ਘਰਾਣੇ ਵਾਲੀਆਂ ਹੁੰਦਣ। ਸਾਡੇ ਘਰਾਣੇ ਉੱਤੇ ਆ। ਅਸੀਂ ਵੱਡੇ ਘਰਾਣੇ ਤੋਂ ਆ। ਤੇ ਅੱਜ ਤਾਂ ਅੱਜ ਤੋਂ ਮੇਦੀ ਦੁਪੀ ਦੀ ਨਹੀਂ ਰਹੀ ਅੱਜਕੱਲ। ਠੀਕ ਹੈ। ਸੜਿਆ ਬੰਦਾ ਵੀ ਉਹਨਾਂ ਥੱਲੇ ਕਮੈਂਟ ਕਰਦਾ ਕਿਵੇਂ ਆ ਪਟੋਲਿਆ। ਸੜਿਆ ਬੰਦਾ ਵੀ ਕਮੈਂਟ ਕਰਦਾ ਮੇਰਾ ਨੰਬਰ ਚੱਕ। ਕਮੈਂਟ ਜ਼ਰੂਰ ਕਰਿਓ। ਮੈਨੂੰ ਮਿਲ ਲਈ। ਸੜਿਆ ਬੰਦਾ ਥੱਲੇ ਕਮੈਂਟ ਕਰਦਾ ਗਸ਼ਤੀ ਗਸਤੌੜੀ। ਸੜਿਆ ਬੰਦਾ ਥੱਲੇ ਕਮੈਂਟ ਕਰਦਾ ਆਗੇ। ਕਿ ਤੇਰੀ ਪੈਠ ਵੜੀ ਸੁੰਨੀ ਏ ਤੇ ਰੱਗਾਸ ਵੜਾ ਸੋਹਣਾ ਤੇਰਾ ਪਿੱਛਾ ਵੜਾ ਸੋਹਣਾ ਤੂੰ ਸੈਕਸੀ ਆ ਤੂੰ ਫਲਾਨਾ ਤੂੰ ਢਿੰਕੜਾ ਸਹੀ ਬੋਲਿਆ ਮੈਨੂੰ ਹੋਣੀ ਸਮਝ ਆਉਂਦੀ ਏ ਘਰਾਣੇ ਵਾਲਿਆਂ ਨੂੰ ਸ਼ਰਮ ਆਉਂਦੀ ਜਦੋਂ ਥੱਲੇ ਕਮੈਂਟ ਜਿਆਦਾ ਕਮੈਂਟ ਪੜਦਿਆਂ ਨਹੀਂ ਕਮੈਂਟ ਪੜਿਆ ਕਰੋ ਨਾ ਘਰਾਣੇ ਵਾਲੀਓ ਥੱਲੇ ਆਪਣੇ ਤੁਹਾਨੂੰ ਜਿਹੜੇ ਤੋਹਫੇ ਵੰਡੇ ਹੁੰਦੇ ਆ ਲੋਕਾਂ ਨੇ ਜਿਹੜੀਆਂ ਤੁਹਾਨੂੰ ਟਰੋਫੀਆਂ ਦਿੱਤੀਆਂ ਹੁੰਦੀਆਂ ਜਿਹੜੇ ਟੁੱਟੇ ਕੁੰਡੇ ਵਾਲੇ ਵਰਲਡ ਕੱਪ ਤੁਹਾਨੂੰ ਥੱਲੇ ਦਿੱਤੇ ਹੁੰਦੇ ਉਹ ਵੀ ਪੜਿਆ ਕਰੋ ਨਾ ਕੀ ਤੁਹਾਡੇ ਲਈ ਇੱਜਤ ਰੱਖਦੇ ਲੋ ਪੈਸਾ ਸਾਰਾ ਕੁਝ ਨਹੀਂ ਹੁੰਦਾ ਤੇ ਸੋਸ਼ਲ ਮੀਡੀਆ ਤੇ ਲੱਕ ਹਲਾ ਕੇ ਅੱਗਾ ਪਿੱਛਾ ਦਿਖਾ ਕੇ ਪੈਸਾ ਦਾ ਕਮਾਈਆਂ ਇੱਧਰ ਤੇ ਕਿੱਥੋਂ ਨਿਆਉਂਗੀਆਂ ਜੇ ਦੀਪਿਕਾ ਲੁਥਰਾ ਜਾਂ ਕੋਈ ਵੀ ਅੱਜ ਕੱਲ ਮਸ਼ਹੂਰ ਵੀ ਹੋ ਗਈ ਤਾਂ ਅਗਲੇ ਨੇ ਤੁਰੀ ਜਾਂਦੀ ਦੂਰੋਂ ਆਏ ਵੇਖਣੀ ਉਹ ਵੇਖ ਓਏ ਉਹ ਜਾਂਦੀ ਜਿਹੜੀ ਹੱਕ ਜੀ ਦਿਖਾਉਂਦੀ ਹੁੰਦੀ ਉਹ ਜਾਂਦੀ ਜਿਹੜਾ ਪਿੱਛਾ ਜਾ ਦਿਖਾਉਂਦੀ ਹੁੰਦੀ ਆ ਉਹ ਜਾਂਦੀ ਉਹ ਗਸਤੌੜੀ ਸਹੀ ਗੱਲ ਹੈ ਤੇ ਤੁਹਾਨੂੰ ਕੋਈ ਨਾ ਦਿਆ ਤੁਰਾਂ ਜਾਂਦੇ ਤੁਹਾਨੂੰ ਕਮੈਂਟ ਵੀ ਹੁੰਦੇ ਆ ਕਿਉਂਕਿ ਤੁਹਾਡੇ ਲੱਛਣ ਇਹੋ ਜਿਹੇ